ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਹੈ ਸਾਰੇ ਠੀਕ ਹੋਵੋਗੇ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਹੀ ਰੱਖਣ। ਗੱਲਬਾਤ ਕਰਦੇ ਹਾਂ ਜੀ ਆਪਾਂ ਕੇਜਰੀਵਾਲ ਦਿੱਲੀ, ਉਹਨੂੰ ਪੈਰੋਲ ਦੇ ਦਿੱਤੀ ਗਈ 1 ਜੂਨ ਤੱਕ ਕਿ ਤੁਸੀਂ ਜਾ ਕੇ ਆਪਦਾ ਪ੍ਰਚਾਰ ਕਰ ਸਕਦੇ ਹੋ। ਦੂਜੀ ਗੱਲ, ਹੁਣ ਰਾਮ ਰਹੀਮ ਵੀ 41 ਦਿਨਾਂ ਵਾਸਤੇ ਪੈਰੋਲ ਮੰਗ ਰਿਹਾ ਕਿ ਜਿਹੜੀ ਪਾਰਟੀ ਭਾਈ ਜਾਂ ਮੈਨੂੰ 41 ਦਿਨਾਂ ਦੀ ਪੈਰੋਲ ਦਿਵਾਉਣਗੇ, ਮੈਂ ਉਹਦਾ ਸੰਬੋਧਨ ਕਰੂਗਾ, ਸੰਬੋਧਨ ਕਰਾਂਗੇ, ਉਸ ਨੂੰ ਆਪਦੀਆਂ ਵੋਟਾਂ ਪਵਾਵਾਂਗੇ। ਉਹਨੂੰ ਪਤਾ ਕਿ ਸੰਗਤ ਬਹੁਤ ਮੇਰੇ ਪਿੱਛੇ ਆ, ਲੋਕ ਲੱਗੇ ਹੋਏ ਨੇ, ਪਾਗਲ ਹੋਏ ਵੇ ਨੇ ਲੋਕ। ਤੇ ਸਰਕਾਰ ਨੂੰ ਇਹ ਵੀ ਪਤਾ ਰਾਮ ਰਹੀਮ ਨੇ ਕਿਹੜੇ ਕਿਹੜੇ ਗੁਨਾਹ ਕੀਤੇ ਨੇ, ਕਿਹੜੇ ਗੁਨਾਹਾਂ ਦੀ ਸਜ਼ਾ ਭੁਗਤ ਰਿਹਾ। ਤਾਂ ਤੁਹਾਡੇ ਸਾਹਮਣੇ ਆ ਸੰਗਤ ਜੀ, ਵੇਖ ਲਿਓ ਕਿ ਰਾਮ ਰਹੀਮ ਨੂੰ ਵੀ ਪੈਰੋਲ ਮਿਲ ਜਾਣੀ ਆ। ਨਾ ਦੇ ਉਹਦੇ ਗੁਨਾਹ ਪਤਾ ਕੀ ਕੁਝ ਕੀਤਾ ਹੋਇਆ ਉਸ ਬੰਦੇ ਨੇ। ਹੁਣ ਤੀਜੀ ਗੱਲ ਆ ਗਈ, ਭਾਈ ਅੰਮ੍ਰਿਤਪਾਲ ਸਿੰਘ ਨੂੰ ਪੈਰੋਲ ਕਿਉਂ ਨਹੀਂ ਦਿੱਤੀ ਗਈ ਚੋਣ ਪ੍ਰਚਾਰ ਦੇ ਲਈ? ਕਿਉਂ ਸਰਕਾਰਾਂ ਇੰਨਾ ਡਰਦੀਆਂ ਨੇ ਸਿੱਖਾਂ ਤੋਂ? ਕਿਉਂ ਜ਼ਿਆਦਾ ਇੰਨੀਆਂ ਸਰਕਾਰਾਂ ਡਰਦੀਆਂ ਨੇ ਸਿੰਘਾਂ ਤੋਂ ਕਿ ਪੈਰੋਲ ਤੱਕ ਨਹੀਂ ਦਿੱਤੀ ਗਈ, ਨਾਮਜ਼ਦਗੀ ਦੇ ਫਾਰਮ ਭਰਨ ਦੀ ਅਨੁਮਤੀ ਨਹੀਂ ਦਿੱਤੀ ਗਈ? ਜਿਹੜੇ ਬੰਦੀ ਸਿੰਘ ਜੇਲ੍ਹ ਦੇ ਵਿੱਚ ਬੈਠੇ ਨੇ, ਉਹਨਾਂ ਦੀਆਂ ਸਜ਼ਾਵਾਂ ਦੁੱਗਣੀਆਂ ਹੋ ਚੁੱਕੀਆਂ ਨੇ, ਖਤਮ ਹੋ ਗਈਆਂ ਨੇ। ਜਿੰਨੀ ਸਜ਼ਾ ਭੁਗਤਣੀ ਹੁੰਦੀ ਹੈ ਤਾਂ ਦੁੱਗਣੀ ਭੁਗਤੀ ਜਾਂਦੇ ਨੇ, ਉਹਨਾਂ ਨੂੰ ਵੀ ਪੈਰੋਲ ਨਹੀਂ ਦਿੱਤੀ ਜਾਂਦੀ। ਇਹ ਸਰਕਾਰ ਹਮੇਸ਼ਾ ਕਾਨੂੰਨ ਆ ਜਿਹੜੇ ਸਰਕਾਰ ਦੇ, ਜਿਹੜੇ ਗੰਦੇ ਕਾਨੂੰਨ ਨੇ, ਇਹ ਹਮੇਸ਼ਾ ਸਿੱਖਾਂ ਤੇ ਹੀ ਕਿਉਂ ਲਾਗੂ ਹੁੰਦੇ ਨੇ? ਕਿ ਜਿਹੜੇ ਕਾਨੂੰਨ ਸਰਕਾਰ ਬਣਾਉਂਦੀ ਹੈ, ਉਹ ਸਿੱਖਾਂ ਦੇ ਲਈ ਬਣਾਉਂਦੀ ਆ, ਹੋਰ ਕਿਸੇ ਵੀ ਦੇ ਲਈ ਵੀ ਕੋਈ ਕਾਨੂੰਨ ਹੈ ਹੀ ਨਹੀਂ। ਕਿੰਨਾ ਚਿਰ ਪਾਰਟੀਆਂ ਤੇ ਭਰੋਸਾ ਰੱਖੀ ਜਾਵਾਂਗੇ? ਹੁਣ ਮੌਕਾ ਮਿਲਿਆ, ਖਾਲਸਾ ਵਹੀਰ ਚੱਲੀ ਆ ਤੇ ਹਰ ਥਾਂ ਤੇ ਹੁਣ ਪੂਰਾ ਜ਼ੋਰ ਵੀ ਲੱਗ ਰਿਹਾ, ਸੰਗਤਾਂ ਦਾ ਬਹੁਤ ਭਰਪੂਰ ਪਿਆਰ ਵੀ ਮਿਲ ਰਿਹਾ। ਜੇ ਸੰਗਤਾਂ ਦਾ ਇਸੇ ਤਰ੍ਹਾਂ ਹੀ ਇਕੱਠ ਰਿਹਾ, ਲੋਕਾਂ ਦਾ ਪਿਆਰ ਮਿਲਦਾ ਰਿਹਾ, ਤਾਂ 13 ਦੇ ਵਿੱਚੋਂ ਮੰਨ ਲਓ ਤੁਸੀਂ 6 ਜਾਂ 7 ਆਪਣੇ ਆਪ ਦੇ ਬੰਦੇ ਜਿੱਤਣਗੇ। ਖਡੂਰ ਸਾਹਿਬ ਦੀ ਤਾਂ ਪੱਕੀ ਟਿਕਟ ਹੈ, ਸੰਗਰੂਰ ਦੀ ਵੀ ਪੱਕੀ ਟਿਕਟ ਹੈ, ਵੱਡੀ ਲੀਡ ਨਾਲ ਜਿੱਤਣਗੇ ਉੱਥੋਂ। ਫਰੀਦਕੋਟ ਤੋਂ ਸ਼ਹੀਦ ਭਾਈ ਬੇਅੰਤ ਸਿੰਘ ਜੀ ਦੇ ਸੁਪੁੱਤਰ ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹਨਾਂ ਨੂੰ ਵੀ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ, ਉਹ ਵੀ ਵੱਡੀ ਲੀਡ ਦੇ ਨਾਲ ਜਿੱਤ ਸਕਦੇ ਨੇ।
ਸਰਕਾਰ ਨੂੰ ਪੁੱਛਣ ਦਾ ਫਰਜ਼ ਕੀ, ਸਰਕਾਰ ਨੂੰ ਹਮੇਸ਼ਾ ਸਿੱਖ ਹੀ ਕਿਉਂ ਚੁੱਭਦੇ ਨੇ ਜੇ ਉਹ ਇਕੱਠੇ ਹੁੰਦੇ ਨੇ? ਕਿਉਂ ਐਡਾ ਡਰਦੇ ਨੇ? ਜੇ ਕਹਿੰਦੇ ਨੇ ਕਿ 2% ਆਬਾਦੀ ਹੈ, ਫਿਰ 2% ਆਬਾਦੀ ਤੋਂ ਹਰ ਇੱਕ ਸਰਕਾਰ ਕਿਉਂ ਡਰਦੀ ਹੈ? ਕਿਉਂ ਨਹੀਂ ਇਕੱਠੇ ਹੋਣ ਦਿੰਦੀ ਸਿੱਖਾਂ ਨੂੰ? ਰਾਮ ਰਹੀਮ ਨੂੰ ਹੁਣ ਪੈਰੋਲ ਦੇ ਦਿੱਤੀ ਜਾਊਗੀ ਬਹੁਤ ਜਲਦੀ, ਵੋਟਾਂ ਦੇ ਲਾਲਚ ਨੂੰ ਕਿ ਸਾਨੂੰ ਸੰਬੋਧਨ ਕਰਨਗੇ ਤਾਂ ਅਸੀਂ ਜਲਦੀ ਤੋਂ ਜਲਦੀ ਇਹਨੂੰ ਪੈਰੋਲ ਦਵਾ ਦਈਏ। ਪਾਰਟੀਆਂ ਅੱਗੇ ਪਿੱਛੇ ਭੱਜਣਗੀਆਂ। ਕੇਜਰੀਵਾਲ ਨੂੰ ਪੈਰੋਲ ਦੇ ਦਿੱਤੀ, ਤੁਸੀਂ ਜਾ ਕੇ ਜੀ ਆਪ ਦਾ ਪ੍ਰਚਾਰ ਕਰ ਸਕਦੇ ਹੋ। ਜਿਹੜੀ ਬੇਇਨਸਾਫੀ ਆਏ ਵਾਰ ਸਰਕਾਰ ਧੱਕਾ ਕਰਦੀ ਹੈ, ਉਹ ਸਿਰਫ ਸਿੱਖ ਹੀ ਨੇ। ਸਿੱਖਾਂ ਦੇ ਨਾਲ ਹੀ ਧੱਕਾ ਹੁਣ ਤੱਕ ਹੁੰਦਾ ਆਇਆ। ਕਿੰਨਾ ਟਾਈਮ ਤੱਕ ਬਰਦਾਸ਼ਤ ਕਰਨਗੇ? ਕਿੰਨੇ ਕਿੰਨੇ ਸਾਡੇ ਜਿਹੜੇ ਸ਼ਹੀਦ ਹੋ ਚੁੱਕੇ ਨੇ, ਸ਼ਹਾਦਤਾਂ ਦੇ ਚੁੱਕੇ ਨੇ। ਅਗਰ ਕੋਈ ਉੱਠਦਾ ਤਾਂ ਸਰਕਾਰ ਨੂੰ ਰੜਕਣ ਲੱਗ ਜਾਂਦਾ, ਛੇਤੀ ਬਹਾਓ ਇਹਨੂੰ, ਬਹਾਓ ਜੀ। ਇਕੱਠੇ ਹੋ ਜਾਂਦੀਆਂ ਨੇ ਸਾਰੀਆਂ ਪਾਰਟੀਆਂ ਜਦੋਂ ਇੱਕ ਸਿੱਖ ਖੜਾ ਹੋ ਜਾਂਦਾ, ਸਿੱਖਾਂ ਨੂੰ ਜਗਾਉਂਦਾ, ਉਹਨਾਂ ਨੂੰ ਉਹਨਾਂ ਦੇ ਅੰਦਰਲੀ ਤਾਕਤ ਨੂੰ ਜਗਾਉਂਦਾ, ਉਹਨਾਂ ਨੂੰ ਸਮਝਾਉਂਦਾ, ਤਾਂ ਸਰਕਾਰ ਇਕੱਠੀਆਂ ਉਹਦੀ ਹੋ ਜਾਂਦੀਆਂ ਨੇ ਜਿੰਨੀਆਂ ਪਾਰਟੀਆਂ ਨੇ। ਹਰ ਇੱਕ ਦੇ ਦਸਤਾਰ ਬੰਨ੍ਹੀ ਵੀ ਆ, ਪਾਰਟੀ ਦਾ ਲਾ ਲਓ, ਜਿਹੜੀ ਮਰਜ਼ੀ ਪਾਰਟੀ ਦਾ ਤੁਸੀਂ ਲਾ ਲਵੋ, ਹਰ ਇੱਕ ਦੇ ਦਸਤਾਰ ਬੰਨ੍ਹੀ ਵੀ ਹੈ। ਆਪਦੇ ਆਪ ਨੂੰ ਸਿੱਖ ਕਹਾਉਂਦੇ ਨੇ, ਪਰ ਉਹ ਸਿੱਖ ਹੈ ਹੀ ਨਹੀਂ। ਉਹ ਕੱਲਾ ਬਸ ਦੋਗਲੇਪਨ ਵਾਲੇ ਬਹਿਰੂਪੀਏ ਕਹਿ ਸਕਦੇ ਆ ਕਿ ਵਿੱਚ ਆਏ ਹੋਏ ਨੇ, ਜੋ ਆਏ ਵਾਰ ਵੋਟਾਂ ਲੈਣ ਦੇ ਮਾਰੇ ਝੂਠੀ ਰਾਜਨੀਤੀ ਕਰਨ ਲੱਗ ਜਾਂਦੇ ਨੇ। ਇਹ ਜਾਗਣਾ ਪੈਣਾ, ਵੋਟ ਸਹੀ ਪਾਸੇ ਪਾਉਣੀ ਪੈਣੀ ਹੈ ਇਸ ਵਾਰ। ਬਹੁਤ ਜ਼ੋਰ ਲੱਗਿਆ ਹੋਇਆ ਸੰਗਤਾਂ ਦਾ, ਵਾਹਿਗੁਰੂ ਦੀ ਅਪਾਰ ਕਿਰਪਾ ਇਸ ਵਾਰ। ਹਰ ਇੱਕ ਭਾਈ ਸੰਬੋਧਨ ਕਰ ਰਿਹਾ, ਭਾਈ ਅੰਮ੍ਰਿਤਪਾਲ ਸਿੰਘ ਦਾ ਵੀ ਸੰਬੋਧਨ ਪੂਰਾ ਹੋ ਰਿਹਾ, ਸਿਮਰਨਜੀਤ ਸਿੰਘ ਮਾਨ ਦਾ ਵੀ ਪੂਰਾ ਜ਼ੋਰ ਲੱਗਿਆ ਹੋਇਆ, ਪਰ ਉਹ ਤਾਂ ਜਿੱਤੇ ਜਿਤਾਈ ਨੇ, ਕਿਉਂਕਿ ਉਹਨਾਂ ਦਾ ਲੋਕਾਂ ਦੇ ਨਾਲ ਪਿਆਰ ਹੀ ਇੰਨਾ ਜ਼ਿਆਦਾ ਵਧਿਆ ਹੋਇਆ ਸਿਮਰਨਜੀਤ ਸਿੰਘ ਮਾਨ ਜੀ ਦਾ। ਉਹਨਾਂ ਦੇ ਨਾਲ ਕੋਈ ਸਿਕਿਉਰਿਟੀ ਨਹੀਂ ਹੁੰਦੀ, ਲੋਕਾਂ ਨੂੰ ਜੱਫੀ ਪਾ ਕੇ ਮਿਲਦੇ ਨੇ, ਬੜੇ ਪਿਆਰ ਦੇ ਨਾਲ ਮਿਲਦੇ ਨੇ।
ਫਰੀਦਕੋਟ ਤੋਂ ਵੀ ਪੂਰਾ ਜ਼ੋਰ ਲੱਗਿਆ ਹੋਇਆ, ਇੱਥੋਂ ਵੀ ਚਾਂਸ ਨੇ ਫਰੀਦਕੋਟ ਵਾਲਿਆਂ ਦੇ ਹੱਥ ਦੇ ਵਿੱਚ ਨੇ। ਜਿੰਨੇ ਪੈਂਦੇ ਨੇ ਜ਼ਿਲ੍ਹੇ, ਛੋਟੇ ਪਿੰਡ ਜਿੰਨੇ ਪੈਂਦੇ ਨੇ ਫਰੀਦਕੋਟ ਦੇ ਅੰਦਰ, ਤਾਂ ਪੂਰਾ ਸੰਬੋਧਨ ਕਰ ਰਹੇ ਨੇ, ਇਸ ਵਾਰ ਅਸੀਂ ਵੋਟ ਪਾਵਾਂਗੇ। ਫਰੀਦਕੋਟ ਵਾਲੇ ਜਿਹੜੇ ਪਿੰਡ ਨੇ ਆਸੇ-ਪਾਸੇ ਫਰੀਦਕੋਟ ਦੇ ਵਿੱਚ ਪੈਂਦੇ ਨੇ, ਤਾਂ ਉਹ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਹੀ ਵੋਟ ਪਾਉਣਗੇ। ਕਿਉਂਕਿ ਹੁਣ ਪਿੰਡਾਂ ਪੁੰਡਾਂ ਦੇ ਵਿੱਚ ਆਸੇ-ਪਾਸੇ ਜਾਂਦੇ ਆ ਤਾਂ ਮਾਹੌਲ ਵੇਖ ਰਹੇ ਆ, ਉਹ ਹੈ ਸਾਰੇ ਪਾਰਟੀਆਂ ਦਾ, ਪਰ ਜ਼ਿਆਦਾ ਮਾਹੌਲ ਇਸ ਟਾਈਮ ਜਿਹੜਾ ਬਣਿਆ ਹੋਇਆ ਉਹ ਭਾਈ ਸਰਬਜੀਤ ਸਿੰਘ ਖਾਲਸਾ ਦੇ ਬਣਿਆ ਹੋਇਆ ਕਿ ਜਿਹੜੇ ਫਰੀਦਕੋਟ, ਅਸੀਂ ਤਾਂ ਫਰੀਦਕੋਟ ਭਾਈ ਗੰਨੇ ਨੂੰ ਅਸੀਂ ਤਾਂ ਵੋਟ ਪਾਵਾਂਗੇ। ਖਡੂਰ ਸਾਹਿਬ ਮਾਈਕ ਚੱਕੀ ਫਿਰਦੇ ਨੇ ਕਿ ਅਸੀਂ ਤਾਂ ਇਸ ਵਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ, ਜੋ ਐਮਪੀ ਬਣਨਗੇ, ਜਾ ਕੇ ਹਿੱਕ ਠੋਕ ਕੇ ਸਿੱਖਾਂ ਦੇ ਨਾਲ ਜਿਹੜੇ ਜ਼ੁਲਮ ਹੋਏ ਨੇ ਉਹਦਾ ਹਿਸਾਬ ਕਿਤਾਬ ਲੈਣਗੇ, ਜਿਹੜੀਆਂ ਬੇਇਨਸਾਫੀਆਂ ਸਿੱਖਾਂ ਦੇ ਨਾਲ ਹੋਈਆਂ ਉਹਦਾ ਇਨਸਾਫ ਲੈਣਗੇ, ਪਾਰਲੀਮੈਂਟ ਦੇ ਵਿੱਚ ਜਾ ਕੇ ਗੂੰਜਣਗੇ। ਬਾਕੀ ਸੰਗਤਾਂ ਸਾਰੀਆਂ ਇਕੱਠੀਆਂ ਰਹਿਣ, ਇੱਕ ਦੂਜੇ ਦੀਆਂ ਗੱਲਾਂ ਦੇ ਵਿੱਚ ਨਾ ਆਈਓ, ਕਿਉਂਕਿ ਤੋੜਨ ਦੀ ਕੋਸ਼ਿਸ਼ ਵੀ ਸਰਕਾਰ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਹੀ ਸੰਬੋਧਨ ਮਿਲਦਾ ਰਿਹਾ ਲੋਕਾਂ ਦਾ, ਤਾਂ 13 ਦੇ ਵਿੱਚੋਂ 6-7 ਸੀਟਾਂ ਤਾਂ ਕਿਤੇ ਵੀ ਨਹੀਂ ਜਾਂਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।